ਸਤਿਗੁਰੂ ਕਹਿੰਦੇ ਸੋ ਐਸਾ ਦਾਤਾਰ ਮਨੋਂ ਨਾ ਵਿਸਰੇ। ਕਹਿਣ ਲੱਗੇ ਜਿਹੜਾ ਸਾਡੇ ਮਨ ਨੂੰ ਕਾਇਮ ਰੱਖਦਾ ਹੈ, ਜਿਹਦੇ ਨਾਲ ਜੁੜ ਕੇ ਅਸੀਂ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ। ਖਿਆਲ ਕਰਿਓ, ਤੁਸੀਂ ਇਤਿਹਾਸ ਦੇ ਪੰਨਿਆਂ ਨੂੰ ਪੜ੍ਹਦੇ ਹੋ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਇਤਿਹਾਸ, ਉਹਨਾਂ ਦੇ ਸਿੰਘਾਂ ਦਾ ਇਤਿਹਾਸ ਇਸ ਗੱਲ ਦਾ ਲਖਾਇਕ ਹੈ। ਉੱਥੇ ਦਾਤਾਂ ਦੀ ਗੱਲ ਤਾਂ ਹੋ ਹੀ ਨਹੀਂ ਰਹੀ ਜੀ, ਉੱਥੇ ਗੱਲ ਤਾਂ ਮਨ ਦੀ ਚੜ੍ਹਦੀ ਕਲਾ ਦੀ ਹੋ ਰਹੀ। ਭਾਗਾਂ ਵਾਲਿਓ, ਜਦੋਂ ਇਨਸਾਨ ਦੇ ਸਾਹਮਣੇ ਦੁੱਖ ਆਉਂਦੇ ਆ, ਮੁਸੀਬਤਾਂ ਆਉਂਦੀਆਂ ਨੇ, ਤਕਲੀਫਾਂ ਆਉਂਦੀਆਂ ਨੇ, ਜਦੋਂ ਇਨਸਾਨ ਦੇ ਸਾਹਮਣੇ ਐਸਾ ਮੰਜ਼ਰ ਹੁੰਦਾ ਹੈ, ਉਦੋਂ ਬੰਦੇ ਨੂੰ ਕੀ ਚਾਹੀਦਾ ਹੁੰਦਾ ਹੈ? ਪਦਾਰਥ ਚਾਹੀਦੇ ਆ, ਦੌਲਤਾਂ ਚਾਹੀਦੀਆਂ, ਸ਼ੌਹਰਤਾਂ ਪਦਵੀਆਂ ਚਾਹੀਦੀਆਂ? ਨਹੀਂ, ਉਦੋਂ ਮਨ ਦੀ ਚੜ੍ਹਦੀ ਕਲਾ ਚਾਹੀਦੀ ਹੈ। ਮੈਂ ਇੱਕ ਘਟਨਾ ਸੰਗਤਾਂ ਦੇ ਨਾਲ ਅਕਸਰ ਸਾਂਝੀ ਕਰਦਾ ਹੁੰਨਾ। ਪਹਾੜੀ ਰਾਜਿਆਂ ਨੇ ਤੇ ਮੁਗਲਾਂ ਦੀਆਂ ਮਿਲਵੀਆਂ ਫੌਜਾਂ ਨੇ ਅਨੰਦਪੁਰ ਸਾਹਿਬ ਜੀ ਨੂੰ ਘੇਰਿਆ। ਭਾਗਾਂ ਵਾਲਿਓ, ਬੜਾ ਲੰਮਾ ਘੇਰਾ ਹੋਇਆ। ਅਖੀਰ ਵਾਲਾ ਜਿਹੜਾ ਘੇਰਾ ਅੱਠ ਮਹੀਨੇ ਤੋਂ ਵੱਧ ਦਾ ਘੇਰਾ ਹੈ। ਉੱਥੇ ਪਹਾੜੀ ਰਾਜਿਆਂ ਵੱਲੋਂ ਬਿਉਂਤਬੰਦੀ ਘੜੀ ਗਈ, ਕਿਉਂਕਿ ਉਹ ਵੀ ਦੁਖੀ ਹੋ ਚੁੱਕੇ, ਬਾਹਰ ਬੈਠੇ ਇੰਨੀ ਵੱਡੀ ਗਿਣਤੀ ਦੇ ਵਿੱਚ ਫੌਜਾਂ ਦਾ ਖਰਚਾ ਝੱਲਣਾ ਕਿਹੜਾ ਸੌਖਾ ਹੁੰਦਾ। ਉਹਨਾਂ ਬਿਉਂਤਬੰਦੀਆਂ ਘੜੀਆਂ, ਕਿਉਂ ਨਾ ਅਨੰਦਪੁਰ ਸਾਹਿਬ ਦੇ ਕਿਲ੍ਹੇ ਦੇ ਦਰਵਾਜ਼ੇ ਭੰਨੇ ਜਾਣ। ਤੇ ਦਰਵਾਜ਼ੇ ਭੰਨਣ ਵਾਸਤੇ ਉਹਨਾਂ ਨੇ ਮਸਤ ਹਾਥੀ ਤਿਆਰ ਕੀਤਾ। ਉਹਨੂੰ ਸ਼ਰਾਬ ਪਿਲਾਈ, ਉਹਦੇ ਮੱਥੇ ਦੇ ਉੱਪਰ ਲੋਹੇ ਦੀਆਂ ਤਵੀਆਂ ਬੰਨੀਆਂ। ਭਾਗਾਂ ਵਾਲਿਓ, ਗੁਰੂ ਮਨ ਕਾਇਮ ਕਰਦੇ, ਮਨ ਨੂੰ ਚੜ੍ਹਦੀ ਕਲਾ ਦੇ ਵਿੱਚ ਲੈ ਕੇ ਜਾਂਦੇ। ਥੋੜ੍ਹਾ ਜਿਹਾ ਸਮਝਿਓ। ਕਹਿੰਦੇ ਮੱਥੇ ਦੇ ਉੱਪਰ ਲੋਹੇ ਦੀਆਂ ਤਵੀਆਂ ਬੰਨੀਆਂ ਤੇ ਉਹਨਾਂ ਦੇ ਜਰਨੈਲ ਕੇਸਰੀ ਚੰਦ ਵਰਗੇ ਇਹ ਖੁਸ਼ੀ ਦੇ ਨਾਲ ਆ ਰਹੇ ਆ ਕਿ ਹੁਣ ਇਸ ਮਸਤ ਹਾਥੀ ਨੇ ਕਿਲ੍ਹੇ ਦਾ ਦਰਵਾਜ਼ਾ ਤੋੜ ਦੇਣਾ ਹੈ, ਅਸੀਂ ਸਾਰੀ ਫੌਜ ਦੇ ਨਾਲ ਅੰਦਰ ਦਾਖਲ ਹੋ ਜਾਣਾ ਹੈ ਤੇ ਹੱਥੋਂ ਹੱਥ ਲੜਾਈ ਦੇ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਪਕੜ ਲਿਆ ਜਾਏਗਾ। ਇਸ ਖੁਸ਼ੀ ਦੇ ਨਾਲ ਉਹ ਆ ਰਹੇ। ਤੇ ਸਾਡਾ ਇਤਿਹਾਸ ਕਹਿੰਦੇ ਗੁਰੂ ਘਰ ਦੇ ਸੂਹੀਆਂ ਨੇ ਖਬਰ ਦਿੱਤੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਕਿ ਉਹਨਾਂ ਨੇ ਇਹ ਆ ਜਿਹੜੀ ਬਿਉਂਤਬੰਦੀ ਘੜੀ ਹੈ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਗੱਲ ਕੀਤੀ, ਜੇਕਰ ਉਹਨਾਂ ਦੇ ਕੋਲ ਮਸਤ ਹਾਥੀ ਹੈ ਤੇ ਸਾਡੇ ਕੋਲ ਵੀ ਦੁਨੀ ਚੰਦ ਹੈ। ਜ਼ਰੂਰੀ ਥੋੜਾ ਹੁੰਦਾ ਜਿਨ੍ਹਾਂ ਦੇ ਸਰੀਰ ਬੜੇ ਬਲਵਾਨ ਹੋਣ, ਉਹਨਾਂ ਦੇ ਮਨ ਵੀ ਓਨੇ ਬਲਵਾਨ ਹੋਣ, ਉਹਨਾਂ ਦੀ ਆਤਮਾ ਵੀ ਓਨੀ ਕਾਇਮ ਹੋਵੇ, ਉਹਨਾਂ ਦੇ ਅੰਦਰ ਓਨੀ ਚੜ੍ਹਦੀ ਕਲਾ ਹੋਵੇ। ਹੁਣ ਚਲੋ ਭਰੀ ਸੰਗਤ ਦੇ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਸੇਵਾ ਲਾ ਦਿੱਤੀ ਜੀ। ਹੁਣ ਮਨ ਡੋਲ ਗਿਆ। ਰਾਤ ਨੂੰ ਨਾਲ ਦੇ ਸਾਥੀਆਂ ਦੇ ਨਾਲ ਸਲਾਹ ਕਰਦਾ, ਭਲਿਓ ਬੰਦਿਆਂ ਦੇ ਨਾਲ ਟਾਕਰਾ ਹੁੰਦਾ ਸੁਣਿਆ ਹੈ, ਹਾਥੀ ਦੇ ਨਾਲ ਬੰਦੇ ਦਾ ਟਾਕਰਾ ਕੋਈ ਮੁਕਾਬਲਾ ਨਹੀਂ, ਅਸੀਂ ਤਾਂ ਮੁਕਾਬਲੇ ਦੇ ਵਿੱਚ ਹੀ ਨਹੀਂ। ਬਿਉਂਤਬੰਦੀ ਘੜ ਲਈ, ਇੱਥੋਂ ਭੱਜਣਾ ਹੀ ਸਾਡੇ ਵਾਸਤੇ ਲਾਹੇਵੰਦ ਹੈ। ਰਾਤ ਨੂੰ ਕਹਿੰਦੇ ਆ ਆਪਣੇ ਨਾਲ ਦਿਆਂ ਦੇ ਨਾਲ ਕੰਧ ਟੱਪਣ ਲੱਗਾ, ਸਰੀਰ ਚੋਖਾ ਭਾਰਾ ਸੀ, ਭੁੰਜੇ ਡਿੱਗਾ, ਲੱਤ ਟੁੱਟ ਗਈ। ਇਹ ਸਾਡਾ ਇਤਿਹਾਸ ਕਹਿੰਦੇ ਨਾਲ ਦੇ ਚੁੱਕ ਕੇ ਆਪਣੇ ਘਰ ਉਹਨੂੰ ਲੈ ਗਏ। ਇੱਧਰ ਜਿਸ ਦਿਨ ਸਵੇਰੇ ਨਾ ਉਹ ਹਾਥੀ ਨੂੰ ਸ਼ਰਾਬ ਪਿਆ ਕੇ ਤਵੀਆਂ ਬੰਨ੍ਹ ਕੇ ਮਸਤ ਕਰਕੇ ਲਾਹੋ ਲਸ਼ਕਰ ਦੇ ਨਾਲ ਲੈ ਕੇ ਆ ਰਹੇ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਸਿੰਘਾਂ ਨੇ ਆਖਿਆ, ਪਾਤਸ਼ਾਹ ਜਿਹਦੀ ਤੁਸੀਂ ਡਿਊਟੀ ਲਾਈ ਸੀ ਨਾ, ਉਹ ਤਾਂ ਕਦੇ ਦਾ ਭੱਜ ਗਿਆ, ਰਾਤ ਹੀ ਕੰਧ ਟੱਪ ਕੇ ਨਾਲ ਦਿਆਂ ਦੇ ਨਾਲ ਦੌੜ ਗਿਆ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਹਜ਼ੂਰ ਖੜੇ ਸਨ ਭਾਈ ਬਚਿੱਤਰ ਸਿੰਘ ਜੀ, ਜਿਨ੍ਹਾਂ ਦਾ ਸਰੀਰ ਵੀ ਬਹੁਤਾ ਜ਼ਿਆਦਾ ਦੁਨੀ ਚੰਦ ਵਾਂਗੂ ਭਾਰੀ ਨਹੀਂ ਸੀ। ਸਾਡਾ ਇਤਿਹਾਸ ਕਹਿੰਦੇ ਮਧਰੇ ਕੱਦ ਦੇ ਸਨ। ਭਾਈ ਬਚਿੱਤਰ ਸਿੰਘ ਆਪ ਉੱਠ ਕੇ ਆਉਂਦੇ ਆ ਤੇ ਕਹਿੰਦੇ ਆ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਇਹ ਸੇਵਾ ਮੇਰੀ ਝੋਲੀ ਦੇ ਵਿੱਚ ਪਾ ਦਿਓ, ਜੇਕਰ ਤੁਹਾਡੀ ਕਿਰਪਾ ਹੋਈ ਤੇ ਅਸੀਂ ਮਸਤ ਹਾਥੀ ਦੇ ਨਾਲ ਟਕਰਾ ਜਾਵਾਂਗੇ। ਸਾਡਾ ਇਤਿਹਾਸ ਕਹਿੰਦਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਥਾਪੜਾ ਦਿੱਤਾ, ਨਾਗਣੀ ਬਰਸ਼ਾ ਦਿੱਤਾ ਤੇ ਕਹਿੰਦੇ ਆ ਭਾਈ ਬਚਿੱਤਰ ਸਿੰਘ ਥਾਪੜਾ ਲੈ ਕੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਕੋਲੋਂ ਤੁਰਨ ਲੱਗੇ ਤੇ ਕਿਸੇ ਨੇ ਆਵਾਜ਼ ਦੇ ਕੇ ਆਖਿਆ, ਹਾਥੀ ਹੈ ਸਾਹਮਣੇ। ਭਾਈ ਬਚਿੱਤਰ ਸਿੰਘ ਕਹਿੰਦਾ, ਮੈਨੂੰ ਆਪਣੇ ਗੁਰੂ ਤੇ ਭਰੋਸਾ ਹੈ, ਇਹ ਤਾਂ ਹਾਥੀ ਹੈ, ਮੇਰਾ ਗੁਰੂ ਇਸ ਤੋਂ ਵੀ ਵੱਡੀਆਂ ਮੁਸੀਬਤਾਂ ਦੇ ਨਾਲ ਲੜਾਉਣ ਦੀ ਸਮਰੱਥਾ ਰੱਖਦਾ ਹੈ। ਭਾਗਾਂ ਵਾਲਿਓ, ਕਦੇ ਇਸ ਤਾਕਤ ਨੂੰ ਅਸੀਂ ਆਪਣੀ ਜ਼ਿੰਦਗੀ ਦੇ ਅੰਦਰ ਜਾਣਨ ਦਾ ਯਤਨ ਹੀ ਨਹੀਂ ਕੀਤਾ। ਉਹ ਕਹਿੰਦਾ ਇਹ ਤਾਂ ਹਾਥੀ ਹੈ, ਜੇਕਰ ਗੁਰੂ ਦੀ ਕਿਰਪਾ ਹੋਈ ਨਾ, ਗੁਰੂ ਦੀ ਬਖਸ਼ਿਸ਼ ਹੋਈ ਤੇ ਸੱਚ ਹੈ ਗੁਰੂ ਇਸ ਤੋਂ ਵੀ ਵੱਡੀ ਤਾਕਤ ਦੇ ਨਾਲ ਲੜਾਉਣ ਦੀ ਸਮਰੱਥਾ ਰੱਖਦਾ। ਭਾਗਾਂ ਵਾਲਿਓ, ਦਰਅਸਲ ਜ਼ਿੰਦਗੀ ਤੁਹਾਡੇ ਭਰੋਸੇ ਦੇ ਵਿੱਚੋਂ ਬਣਦੀ ਹੈ ਕਿ ਤੁਸੀਂ ਆਪਣੇ ਗੁਰੂ ਦੇ ਬਚਨਾਂ ਦੇ ਉੱਪਰ, ਗੁਰੂ ਦੇ ਕਹੇ ਹੋਏ ਬੋਲਾਂ ਦੇ ਉੱਪਰ ਭਰੋਸਾ ਕਿੰਨਾ ਕਰਦੇ ਹੋ। ਭਾਈ ਬਚਿੱਤਰ ਸਿੰਘ ਥਾਪੜਾ ਲੈ ਕੇ ਗਿਆ। ਸਾਡਾ ਇਤਿਹਾਸ ਕਹਿੰਦੇ ਹਾਥੀ ਕਿਲੇ ਦਾ ਦਰਵਾਜ਼ਾ ਖੁੱਲਿਆ, ਸਾਹਮਣੇ ਹਾਥੀ ਆ ਰਿਹਾ ਹੈ। ਭਾਈ ਬਚਿੱਤਰ ਸਿੰਘ ਨੇ ਘੋੜੇ ਨੂੰ ਅੱਡੀ ਲਾਈ, ਘੋੜਾ ਉਛਲਿਆ, ਇੰਨੀ ਜ਼ੋਰ ਦੀ ਨਾਗਣੀ ਵਰਸ਼ਾ ਹਾਥੀ ਦੇ ਮੱਥੇ ਦੇ ਵਿੱਚ ਮਾਰਿਆ, ਤਵੀਆਂ ਨੂੰ ਚੀਰਦਾ ਹੋਇਆ ਹਾਥੀ ਦੇ ਮੱਥੇ ਦੇ ਵਿੱਚ ਜਾ ਕੇ ਵੱਜਾ। ਕਹਿੰਦੇ ਹਾਥੀ ਜਿਹੜਾ ਅੱਗੇ ਵੱਧ ਰਿਹਾ ਸੀ, ਜਦੋਂ ਉਹਦੇ ਬਰਸ਼ਾ ਵੱਜਾ ਉਹ ਪਿੱਛੇ ਨੂੰ ਦੌੜਿਆ। ਤੇ ਖਿਆਲ ਕਰਿਓ, ਜਿਹੜੇ ਚਾਵਾਂ ਦੇ ਨਾਲ ਆ ਰਹੇ ਸੀ ਕਿ ਅੱਜ ਤਾਂ ਅਸੀਂ ਗੁਰੂ ਨੂੰ ਜਿੱਤ ਲੈਣਾ ਹੈ, ਉਹਨਾਂ ਨੂੰ ਆਪਣੀਆਂ ਜਾਨਾਂ ਬਚਾਉਣੀਆਂ ਮੁਸ਼ਕਲ ਹੋ ਗਈਆਂ। ਇਸ ਕਰਕੇ ਮੈਂ ਤਾਂ ਬੇਨਤੀ ਕਰ ਦਿੱਤੀ ਭਾਗਾਂ ਵਾਲਿਓ, ਸਤਿਗੁਰੂ ਨੇ ਸਾਡੇ ਮਨ ਕਾਇਮ ਕੀਤੇ, ਅਸੀਂ ਇਤਿਹਾਸ ਦੇ ਪੰਨਿਆਂ ਦੇ ਵਿੱਚੋਂ ਸਮਝਣ ਦਾ ਯਤਨ ਕਰੀਏ, ਇਸ ਮਜ਼ਬੂਤੀ ਨੂੰ ਗੁਰਬਾਣੀ ਦੇ ਵਿੱਚੋਂ ਪੜ੍ਹਨ ਦਾ ਯਤਨ ਕਰੀਏ, ਪਰ ਸਾਡੀ ਹਾਲਤ ਡਾਵਾਂ ਡੋਲ ਹੈ, ਅਸੀਂ ਵਿਕਾਰਾਂ ਦੇ ਵਿੱਚ ਡੋਲਦੇ ਪਏ ਹਾਂ। ਸਾਨੂੰ ਭਰੋਸਾ ਹੀ ਨਹੀਂ ਬੱਝਦਾ ਕਿ ਅਸੀਂ ਆਪਣੀ ਜ਼ਿੰਦਗੀ ਦੇ ਅੰਦਰ ਆਈਆਂ ਹੋਈਆਂ ਮੁਸੀਬਤਾਂ ਦਾ ਮੁਕਾਬਲਾ ਕਰ ਸਕਾਂਗੇ। ਹੁਣ ਗੁਰੂ ਸਾਹਿਬ ਨੇ ਪਾਵਨ ਬਾਣੀ ਦੇ ਵਿੱਚ ਇਹ ਕਿਤੇ ਵੀ ਨਹੀਂ ਆਖਿਆ ਕਿ ਤੇਰੀ ਜ਼ਿੰਦਗੀ ਦੇ ਵਿੱਚ ਕੋਈ ਘਾਟਾ ਨਹੀਂ ਪਵੇਗਾ, ਕੋਈ ਦੁੱਖ ਨਹੀਂ ਆਵੇਗਾ, ਕੋਈ ਮੁਸੀਬਤ ਨਹੀਂ ਆਵੇਗੀ, ਸਾਰਾ ਕੁਝ ਆਵੇਗਾ। ਸਤਿਗੁਰੂ ਦੀ ਪਾਵਨ ਬਾਣੀ ਸਾਡੇ ਡੋਲਦੇ ਹੋਏ ਮਨਾਂ ਨੂੰ ਕਾਇਮ ਕਰਦੀ ਹੈ, ਸਾਨੂੰ ਚੜ੍ਹਦੀ ਕਲਾ ਵਾਲੇ ਪਾਸੇ ਲੈ ਕੇ ਜਾਂਦੀ ਹੈ।